ਸਰਕਾਰ ਵੱਲੋਂ ਉਹਨਾਂ ਭ੍ਰਿਸ਼ਟਾਚਾਰੀ ਪਟਵਾਰੀਆਂ ਦੀ ਸੂਚੀ ਬਣਾਈ ਗਈ ਆ ਜਿਨ੍ਹਾਂ ਦੇ ਲੰਮੇ ਸਮੇਂ ਤੇ ਉਹਨਾਂ ਤੇ ਇਲਜ਼ਾਮ ਲੱਗਦੇ ਸੀ ਕਿ ਇਹ ਪੈਸਾ ਖਾਂਦੇ ਨੇ, ਰਿਸ਼ਵਤ ਲੈ ਕੇ ਹੀ ਲੋਕਾਂ ਦੇ ਕੰਮ ਕਰਦੇ ਨੇ। ਇਹਨਾਂ ਦੀ ਗਿਣਤੀ ਕਰੀਬ ਤਿੰਨ ਸੌ ਸੱਤਰ ਦੱਸੀ ਜਾ ਰਹੀ ਆ। ਡਿਪਟੀ ਕਮਿਸ਼ਨਰ ਨੂੰ ਕਹਿ ਦਿੱਤਾ ਹੈ ਕਿ ਅਜਿਹੇ ਪਟਵਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਰੂਲਾਂ ਮੁਤਾਬਕ ਉਹਨਾਂ ਨੂੰ ਸਸਪੈਂਸ਼ਨ ਤੇ ਡਿਸਮਿਸ ਵੀ ਹੋ ਸਕਦੇ ਨੇ। ਇਹ ਪਟਵਾਰੀ ਉਹ ਨੇ ਜਿਨ੍ਹਾਂ ਨੇ ਗਾਂਹ ਵੀ ਪਟਵਾਰੀ ਰੱਖੇ ਹੋਏ ਨੇ। ਬਹੁਤੇ ਪਟਵਾਰਖਾਨੇ ਨਿੱਜੀ ਘਰਾਂ ਦੇ ਵਿੱਚ ਚੱਲ ਰਹੇ ਨੇ, ਉੱਥੇ ਗਾਂਹ ਇਹਨਾਂ ਨੇ ਆਪਣੇ ਸਹਾਇਕ ਰੱਖੇ ਨੇ। ਤਿੰਨ ਸੌ ਸੱਤਰ ਪਟਵਾਰੀ ਜਿਨ੍ਹਾਂ ਨੂੰ ਹੁਣ ਸਰਕਾਰ ਨੇ ਕੱਢਣ ਦਾ ਫੈਸਲਾ ਕਰ ਲਿਆ। ਹਾਲਾਂਕਿ ਪਟਵਾਰ ਯੂਨੀਅਨ ਐਸੋਸੀਏਸ਼ਨ ਦਾ ਮੰਨਣਾ ਕਿ ਜਾਂਚ ਦਾ ਵਿਸ਼ਾ ਵਾ ਤੇ ਉਸ ਤੋਂ ਬਾਅਦ ਪਹਿਲਾਂ ਜਾਂਚ ਕਰਨੀ ਬਣਦੀ ਹੈਗੀ ਆ, ਫਿਰ ਹੀ ਸਰਕਾਰ ਕੋਈ ਫੈਸਲਾ ਜਾਂ ਕਦਮ ਚੁੱਕ ਸਕਦੀ ਹੈ। ਅਜਿਹੇ ਦੋਸ਼ਾਂ ਦੇ ਤਹਿਤ ਕਿ ਕਿਸੇ ਨੇ ਸ਼ਿਕਾਇਤ ਕਰ ਦਿੱਤੀ ਤੇ ਉਹਨੂੰ ਭ੍ਰਿਸ਼ਟਾਚਾਰ ਨਹੀਂ ਆਖਿਆ ਜਾ ਸਕਦਾ ਹੈਗਾ। ਪਰ ਫਿਲਹਾਲ ਹਰਿਆਣਾ ਨੇ ਜਿਹੜੀ ਆ ਸੂਚੀ ਤਿਆਰ ਕੀਤੀ ਆ। ਹਰਿਆਣਾ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ, ਡਿਪਟੀ ਕਮਿਸ਼ਨਰ ਕੋਲੋਂ ਰਿਪੋਰਟ ਮੰਗੀ ਗਈ ਹੈ ਕਿ ਇਹਨਾਂ ਪਟਵਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤਿੰਨ ਸੌ ਸੱਤਰ ਪਟਵਾਰੀ ਦੱਸੇ ਜਾ ਰਹੇ ਨੇ, ਜਿਹਦੇ ਚੱਲਦਿਆਂ ਸੰਬੰਧਿਤ ਜ਼ਿਲ੍ਹਾ ਡਿਪਟੀ ਕਮਿਸ਼ਨਰ ਕੋਲੋਂ ਰਿਪੋਰਟ ਮੰਗੀ ਗਈ ਹੈ। ਭ੍ਰਿਸ਼ਟਾਚਾਰ ਜਿਹੜੇ ਕਰਦੇ ਨੇ ਭ੍ਰਿਸ਼ਟ ਪਟਵਾਰੀ, ਉਹਨਾਂ ਦੀ ਸੂਚੀ ਆ ਤਿੰਨ ਸੌ ਸੱਤਰ ਨੇ। ਇਹਨਾਂ ਨੂੰ ਇੱਕ ਰਿਪੋਰਟ ਦੇ ਜ਼ਰੀਏ ਭ੍ਰਿਸ਼ਟਾਚਾਰ ਵੀ ਕਰਾਰ ਦਿੱਤਾ ਗਿਆ ਹੈਗਾ। ਸਰਕਾਰ ਦਾ ਦਾਅਵਾ ਕਿ ਪਟਵਾਰੀ ਪੈਮਾਇਸ਼, ਇੰਤਕਾਲ, ਰਿਕਾਰਡ ਠੀਕ ਕਰਨ ਅਤੇ ਨਕਸ਼ਾ ਪਾਸ ਕਰਾਉਣ ਦੇ ਬਦਲੇ ਇਹ ਭ੍ਰਿਸ਼ਟਾਚਾਰ ਕਰ ਰਹੇ, ਭ੍ਰਿਸ਼ਟਾਚਾਰ ਨੂੰ ਵਧਾਵਾ ਦੇ ਰਹੇ ਨੇ। ਇਹਨਾਂ ਵਿੱਚ ਇੱਕ ਸੌ ਸੱਤਰ ਪਟਵਾਰੀ ਤੇ ਉਹ ਨੇ ਜਿਨ੍ਹਾਂ ਨੇ ਗਾਂਹ ਆਪਣੇ ਸਹਾਇਕ ਵੀ ਰੱਖੇ ਨੇ। ਜ਼ਿਲ੍ਹਾ ਵਾਈਜ਼ ਵੀ ਲਿਸਟ ਜਿਹੜੀ ਆ ਉਹ ਪਟਵਾਰੀਆਂ ਦੀ ਜਿਹੜੀ ਆ ਉਹ ਜਨਤਕ ਹੋ ਚੁੱਕੀ ਆ। ਸਰਕਾਰ ਦੀ ਖੁਫੀਆ ਰਿਪੋਰਟ ਵਿੱਚ ਜਾਣਕਾਰੀ ਸਾਹਮਣੇ ਆਈ ਕਿ ਕੁਝ ਪਟਵਾਰੀਆਂ ਨੇ ਨਿੱਜੀ ਮਕਾਨਾਂ ਵਿੱਚ ਦਫ਼ਤਰ ਖੋਲ੍ਹ ਕੇ ਰੱਖੇ ਨੇ, ਪਟਵਾਰਖਾਨਾ ਖੋਲ੍ਹ ਕੇ ਰੱਖੇ ਨੇ। ਉੱਥੇ ਉਹਨਾਂ ਨੇ ਆਪਣੇ ਅਸਿਸਟੈਂਟ ਰੱਖੇ ਹੋਏ ਨੇ ਤੇ ਅਸਿਸਟੈਂਟ ਦੇ ਜ਼ਰੀਏ ਉਹ ਲੋਕਾਂ ਕੋਲੋਂ ਕੰਮ ਕਰਾਉਣ ਦੇ ਬਦਲੇ ਲਗਾ ਲਗਾਤਾਰ ਤੇ ਮੋਟੀ ਰਿਸ਼ਵਤ ਲੈ ਰਹੇ। ਇਸ ਲਿਸਟ ਵਿੱਚ ਉਹਨਾਂ ਪਟਵਾਰੀਆਂ ਦਾ ਵੱਖਰੇ ਤੌਰ ਤੇ ਜ਼ਿਕਰ ਕੀਤਾ ਗਿਆ ਜਿਨ੍ਹਾਂ ਨੇ ਗਾਂਹ ਆਪਣੇ ਸਹਿਯੋਗੀ ਵੀ ਰੱਖੇ ਹੋਏ ਨੇ ਤੇ ਨਾਮ ਉਹਨਾਂ ਦੇ ਜਨਤਕ ਕੀਤੇ ਨੇ। ਮਾਲ ਵਿਭਾਗ ਦੇ ਵਧੀਕ ਮੁੱਖ ਸਕੱਤਰ ਨੇ ਸਾਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਇਹ ਲਿਸਟ ਭੇਜੀ ਹੈ ਕਿ ਜਿਨ੍ਹਾਂ ਵਿੱਚ ਲਿਖਿਆ ਗਿਆ ਕਿ ਇਹਨਾਂ ਭ੍ਰਿਸ਼ਟਾਚਾਰ ਕਰਮਚਾਰੀਆਂ ਦੇ ਖਿਲਾਫ ਨਿਯਮਾਂ ਦੇ ਅਨੁਸਾਰ ਸਖਤ ਕਾਰਵਾਈ ਕਰਕੇ ਪੰਦਰਾਂ ਦਿਨ ਦੇ ਵਿੱਚ ਵਿੱਚ ਰਿਪੋਰਟ ਸਰਕਾਰ ਨੂੰ ਭੇਜੀ ਜਾਵੇ। ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਜ਼ਿਆਦਾ ਜਿਹੜੀ ਸੂਚੀ ਆ ਉਹ ਜ਼ਿਲ੍ਹਾ ਕੈਥਲ ਤੇ ਸੋਨੀਪਤ ਵਿੱਚ ਆ ਤੇ ਪੰਚਕੂਲਾ 'ਚ ਕਿਸੇ ਵੀ ਪਟਵਾਰੀ ਦੇ ਖਿਲਾਫ ਕੋਈ ਸ਼ਿਕਾਇਤ ਜਾਂ ਭ੍ਰਿਸ਼ਟਾਚਾਰ ਨਹੀਂ ਆ। ਅੰਬਾਲਾ ਦੇ ਵਿੱਚ ਜਿਹੜੇ ਪੰਜ ਪਟਵਾਰੀ ਨੇ ਜਿਹੜੇ ਭ੍ਰਿਸ਼ਟ ਦੱਸੇ ਗਏ ਨੇ, ਉਹਨਾਂ ਨੇ ਗਾਂਹ ਤਿੰਨ ਸਹਾਇਕ ਰੱਖੇ ਨੇ। ਭਵਾਨੀ 'ਚ ਦਸ ਨੇ, ਉਹਨਾਂ ਨੇ ਗਾਂਹ ਚਾਰ ਰੱਖੇ ਨੇ। ਚਰਖੀ ਦਾਦਰੀ ਛੇ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਗਾਂਹ ਉਹਨਾਂ ਨੇ ਇੱਕ ਸਹਾਇਕ ਰੱਖਿਆ। ਫਰੀਦਾਬਾਦ 'ਚ ਉੱਨੀ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਇਹਨਾਂ 'ਚੋਂ ਤਿੰਨਾਂ ਨੇ ਗਾਂਹ ਸਹਾਇਕ ਵੀ ਰੱਖੇ ਨੇ।
ਫਤਿਹਾਬਾਦ ਵਿੱਚ ਪੱਚੀ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ ਤੇ ਉਹਨਾਂ ਚੋਂ ਪੱਚੀਆਂ ਚੋਂ ਚਾਰਾਂ ਨੇ ਅਗਾਂਹ ਸਹਾਇਕ ਰੱਖੇ ਨੇ। ਗੁਰੂਗ੍ਰਾਮ ਦੇ ਵਿੱਚ ਸਤਾਈ ਨੇ, ਸਤਾਈਆਂ ਨੇ ਅੱਗੇ ਛੱਬੀ ਜਿਹੜੇ ਨੇ ਉਹ ਅੱਗੇ ਸਹਾਇਕ ਰੱਖੇ ਨੇ, ਮਤਲਬ ਹਰ ਪਟਵਾਰੀ ਨੇ ਇੱਕ ਇੱਕ ਆਪਣਾ ਸਹਾਇਕ ਰੱਖਿਆ ਨੇ। ਹਿਸਾਰ ਹਾਂਸੀ ਦੇ ਵਿੱਚ ਤੇਰਾਂ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਉਹਨਾਂ ਨੇ ਗਾਂਹ ਛੇ ਨੇ ਗਾਂਹ ਸਹਾਇਕ ਰੱਖੇ ਨੇ। ਝੱਜਰ ਦੇ ਵਿੱਚ ਕੁੱਲ ਭ੍ਰਿਸ਼ਟ ਪਟਵਾਰੀ ਵੀਹ ਦੱਸੇ ਗਏ ਨੇ, ਉਹਨਾਂ ਨੇ ਵੀਹਾਂ ਚੋਂ ਸੱਤ ਸੱਤਾਂ ਨੇ ਗਾਂਹ ਸਹਾਇਕ ਰੱਖੇ ਨੇ। ਜੀਂਦ ਵਿੱਚ ਬਾਰਾਂ ਪਟਵਾਰੀ ਭ੍ਰਿਸ਼ਟ ਗਏ ਦੱਸੇ ਗਏ ਨੇ ਤੇ ਬਾਰਾਂ ਵਿੱਚੋਂ ਛੇ ਨੇ ਗਾਂਹ ਸਹਾਇਕ ਰੱਖੇ ਨੇ। ਕੈਥਲ 'ਚ ਛਿਆਲੀ ਨੇ, ਛਿਆਲੀਆਂ ਚੋਂ ਸੱਤਾਂ ਨੇ ਸਹਾਇਕ ਰੱਖੇ ਹੋਏ ਨੇ। ਕਰਨਾਲ 'ਚ ਸੱਤ ਭ੍ਰਿਸ਼ਟ ਪਟਵਾਰੀ ਦੱਸੇ ਗਏ ਨੇ ਤੇ ਉਹਨਾਂ ਸੱਤਾਂ ਚੋਂ ਛੇ ਨੇ ਗਾਂਹ ਸਹਾਇਕ ਰੱਖੇ ਹੋਏ ਨੇ। ਇਸੇ ਤਰ੍ਹਾਂ ਕੁਰੂਕਸ਼ੇਤਰ ਵਿੱਚ ਤੇਈ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ ਤੇ ਤੇਈਆਂ ਚੋਂ ਚਾਰ ਨੇ ਗਾਂਹ ਸਹਾਇਕ ਰੱਖੇ ਨੇ। ਮਹਿੰਦਰਗੜ੍ਹ ਦੇ ਵਿੱਚ ਛੱਤੀ ਭ੍ਰਿਸ਼ਟ ਪਟਵਾਰੀ ਦੱਸੇ ਗਏ ਨੇ ਤੇ ਛੱਤੀਆਂ ਚੋਂ ਵੀਹ ਪਟਵਾਰੀ ਨੇ ਗਾਂਹ ਸਹਾਇਕ ਰੱਖੇ ਹੋਏ ਨੇ। ਨੂੰਹ ਵਿੱਚ ਛੇ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਛੇਆਂ ਚੋਂ ਤਿੰਨਾਂ ਨੇ ਫਿਰ ਗਾਂਹ ਸਹਾਇਕ ਰੱਖੇ ਹੋਏ ਨੇ। ਪਲਵਲ ਦੇ ਵਿੱਚ ਸਤਾਰਾਂ ਨੇ, ਸਤਾਰਾਂ ਭ੍ਰਿਸ਼ਟ ਪਟਵਾਰੀ ਨੇ, ਸਤਾਰਾਂ ਵਿੱਚੋਂ ਪੰਦਰਾਂ ਨੇ ਗਾਂਹ ਸਹਾਇਕ ਵੀ ਰੱਖੇ ਹੋਏ ਨੇ। ਪੰਚਕੂਲਾ 'ਚ ਕੋਈ ਵੀ ਭ੍ਰਿਸ਼ਟ ਪਟਵਾਰੀ ਨਹੀਂ ਹੈ, ਜ਼ੀਰੋ ਅੰਕੜਾ। ਪਾਣੀਪਤ ਦੇ ਵਿੱਚ ਨੌ ਭ੍ਰਿਸ਼ਟ ਨੇ ਤੇ ਨੌਵਾਂ ਚੋਂ ਤਿੰਨਾਂ ਨੇ ਸਹਾਇਕ ਰੱਖੇ ਨੇ। ਰਵਾੜੀ ਦੇ ਵਿੱਚ ਸੋਲਾਂ ਪਟਵਾਰੀ ਭ੍ਰਿਸ਼ਟ ਗਏ ਦੱਸੇ ਗਏ ਨੇ ਤੇ ਸੋਲਾਂ ਚੋਂ ਪੰਦਰਾਂ ਨੇ ਗਾਂਹ ਸਹਾਇਕ ਵੀ ਰੱਖੇ ਹੋਏ ਨੇ। ਰੋਹਤਕ 'ਚ ਪੰਜਾਂ ਪੰਜ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਇੱਕ ਗਾਂਹ ਸਹਾਇਕ ਰੱਖਿਆ। ਸਿਰਸਾ 'ਚ ਤੇਰਾਂ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਉਹਨਾਂ ਚੋਂ ਸੱਤਾਂ ਨੇ ਗਾਂਹ ਫਿਰ ਸਹਾਇਕ ਰੱਖੇ ਨੇ। ਸੋਨੀਪਤ 'ਚ ਇਕਤਾਲੀ ਭ੍ਰਿਸ਼ਟ ਪਟਵਾਰੀ ਨੇ ਤੇ ਇਕਤਾਲੀਆਂ 'ਚ ਪੰਦਰਾਂ ਨੇ ਗਾਂਹ ਸਹਾਇਕ ਵੀ ਰੱਖੇ ਨੇ। ਜਮਨਾ ਨਗਰ 'ਚ ਚੌਦਾਂ ਭ੍ਰਿਸ਼ਟ ਪਟਵਾਰੀ ਨੇ ਤੇ ਚੌਦਾਂ ਨੇ ਗਾਂਹ ਸਹਾਇਕ ਵੀ ਰੱਖੇ ਹੋਏ ਨੇ। ਕੁੱਲ ਤਿੰਨ ਸੌ ਸੱਤਰ ਪਟਵਾਰੀ ਭ੍ਰਿਸ਼ਟ ਦੱਸੇ ਗਏ ਨੇ, ਜਿਹਦੇ 'ਚ ਇੱਕ ਸੌ ਸੱਤਰ ਗਾਂਹ ਸਹਾਇਕ ਵੀ ਰੱਖੇ ਹੋਏ ਨੇ। ਉਹਦੇ ਇਸ ਮਸਲੇ ਵਿੱਚ ਹਰਿਆਣਾ ਪਟਵਾਰ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਪਤਾ ਨਹੀਂ ਹੈ ਕਿ ਸਰਕਾਰ ਨੇ ਇਹ ਰਿਪੋਰਟ ਕਿੱਥੋਂ ਚੱਕੀ, ਅੰਕੜੇ ਕਿੱਥੋਂ ਲਏ ਨੇ। ਹੋ ਸਕਦਾ ਕਿ ਖੁਫੀਆ ਵਿਭਾਗ ਦੀ ਇਹ ਟੀਮ ਨੇ ਅੰਕੜੇ ਦਿੱਤੇ ਹੋਣ, ਪਰ ਇਹ ਜ਼ਰੂਰੀ ਨਹੀਂ ਹੈ ਔਰ ਇਹ ਰਿਪੋਰਟ ਠੀਕ ਹੋਵੇ। ਪਚਾਨਵੇਂ ਫੀਸਦੀ ਨਾਲ ਪੰਜ ਫੀਸਦੀ ਲੋਕਾਂ ਨੂੰ ਮਿਲਾਉਣਾ ਠੀਕ ਨਹੀਂ ਹੈ। ਅਗਰ ਕੋਈ ਗਲਤ ਕੰਮ ਕਰ ਰਿਹਾ ਤੇ ਸਰਕਾਰ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਪਟਵਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਵੀ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ ਮਹਿਕਮੇ ਦੇ ਵਿੱਚ ਭ੍ਰਿਸ਼ਟਾਚਾਰ ਹੋਵੇ, ਅਸੀਂ ਵੀ ਸਰਕਾਰ ਦੇ ਨਾਲ ਹਾਂ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰੀ ਨਿਯਮਾਂ ਦੇ ਅਨੁਸਾਰ ਅਜਿਹੇ ਪਟਵਾਰੀਆਂ ਦੇ ਖਿਲਾਫ ਕਿਹੜੀ ਕਾਰਵਾਈ ਹੋ ਸਕਦੀ ਹੈ। ਅਗਰ ਕੋਈ ਪਟਵਾਰੀ ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਪਾਇਆ ਜਾਂਦਾ ਤਾਂ ਉਸ ਦੇ ਖਿਲਾਫ ਭ੍ਰਿਸ਼ਟਾਚਾਰ ਐਕਟ ਦੇ ਤਹਿਤ, ਐਕਟ ਉੱਨੀ ਸੌ ਅਠਾਸੀ ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਔਰ ਇਸ ਕੇਸ ਵਿੱਚ ਚਾਰ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਇਸ ਤੋਂ ਇਲਾਵਾ ਸੂਬਾ ਸਰਕਾਰ ਉਹਨਾਂ ਨੂੰ ਸਸਪੈਂਡ ਜਾਂ ਨੌਕਰੀ ਤੋਂ ਬਰਖਾਸਤ ਵੀ ਕਰ ਸਕਦੀ ਹੈ। ਹੁਣ ਦੂਜਾ ਸਵਾਲ ਖੜ੍ਹਾ ਹੁੰਦਾ ਕਿ ਇਹਨਾਂ ਪਟਵਾਰੀਆਂ ਨੂੰ ਅਜਿਹੇ ਕੰਮ ਤੇ ਰੋਕ ਲਗਾਉਣ ਦਾ ਜ਼ਿੰਮਾ ਕਿਸ ਦਾ, ਰੋਕ ਕਿਉਂ ਨਹੀਂ ਲੱਗਦੀ ਹੈਗੀ? ਹੁਣ ਸਵਾਲ ਦਾ ਜਵਾਬ ਇਹ ਹੈ ਕਿ ਪਟਵਾਰੀਆਂ ਦੀ ਰਿਪੋਰਟਿੰਗ ਤਹਿਸੀਲ ਪੱਧਰ ਤੇ ਐਸਡੀਐਮ ਕੋਲ ਹੁੰਦੀ ਹੈ, ਓਵਰਆਲ ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ ਦੀ ਜ਼ਿੰਮੇਵਾਰੀ ਹੁੰਦੀ ਹੈ। ਰੋਕ ਨਾ ਲੱਗਣ ਦੀ ਦੋ ਵਜ੍ਹਾ ਹੋ ਸਕਦੀ ਹੈ। ਪਹਿਲੀ, ਅਧਿਕਾਰੀ ਸਹੀ ਢੰਗ ਨਾਲ ਹੇਠਾਂ ਹੋ ਰਹੇ ਕੰਮਕਾਜ ਦੀ ਸਹੀ ਤਰ੍ਹਾਂ ਦੇ ਮੋਨੀਟਰਿੰਗ ਨਹੀਂ ਕਰਦੇ ਹੋਣਗੇ। ਦੂਜਾ ਜਿਹੜਾ ਸਰ ਅਧਿਕਾਰੀ ਹੋਊਗਾ ਉਹ ਕਿਸੇ ਨਾ ਕਿਸੇ ਇਸ ਖੇਡ ਵਿੱਚ ਵੀ ਸ਼ਾਮਲ ਹੋ ਸਕਦਾ। ਸਵਾਲ ਇਹ ਵੀ ਖੜਾ ਹੁੰਦਾ ਕਿ ਕੀ ਸਰਕਾਰ ਲਿਸਟ ਜਾਰੀ ਕਰਨ ਤੋਂ ਲੈ ਕੇ ਕਰਪਸ਼ਨ ਰੁਕ ਸਕਦੀ ਹੈ? ਅਗਰ ਹਾਂ ਤਾਂ ਫਿਰ ਕਿਵੇਂ? ਕੀ ਸਰਕਾਰ ਲਿਸਟ ਜਾਰੀ ਕਰਨ ਤੋਂ ਇਲਾਵਾ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਜਾਂ ਐਕਸ਼ਨ ਕਰ ਸਕਦੀ ਹੈ? ਇਸ ਮਸਲੇ 'ਚ ਇੱਕ ਸੀਨੀਅਰ ਆਈਏਐਸ ਆਫੀਸਰ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਇਸ ਵਿੱਚ ਕਰਪਸ਼ਨ ਕੁਝ ਹੱਦ ਤੱਕ ਰੁਕ ਸਕਦਾ। ਸਰਕਾਰ ਨੇ ਲਿਸਟ ਤਿਆਰ ਕਰਕੇ ਮੈਸੇਜ ਦਿੱਤਾ ਕਿ ਪਟਵਾਰੀ ਕੀ ਕਰ ਰਹੇ, ਇਸ ਬਾਰੇ ਸਰਕਾਰ ਨੂੰ ਸਭ ਕੁਝ ਪਤਾ ਹੈਗਾ। ਜਿਨ੍ਹਾਂ ਦਾ ਨਾਮ ਹੈ ਉਸ ਤੇ ਡੀਸੀ ਕਾਰਵਾਈ ਕਰਨਗੇ। ਸਰਕਾਰ ਇਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਦੇ ਨਾਲ ਅਪਰਾਧਿਕ ਕਾਰਵਾਈ ਵੀ ਕਰਾ ਸਕਦੀ ਹੈ, ਕਿਉਂਕਿ ਪਹਿਲੀ ਵਾਰ ਇਹ ਲਿਸਟ ਬਣੀ ਹੈ, ਅਜਿਹੇ ਵਿੱਚ ਉਹਨਾਂ ਇਹ ਚੇਤਾਵਨੀ ਵੀ ਸਮਝੀ ਜਾ ਸਕਦੀ ਹੈ। ਉਧਰ ਹਾਈ ਕੋਰਟ ਦੇ ਇੱਕ ਵਕੀਲ ਨੇ ਲਿਸਟ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਸਰਵਜਨਿਕ ਕਰਨਾ ਇਹ ਠੀਕ ਨਹੀਂ ਆ। ਹਰਿਆਣਾ ਦੇ ਕਾਨੂੰਨੀ ਮਾਮਲਿਆਂ ਦੇ ਜਾਣਕਾਰ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਹਿੰਮਤ ਕੁਮਾਰ ਕਹਿੰਦੇ ਨੇ ਕਿ ਕਿਸੇ ਵੀ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਨੂੰ ਉਦੋਂ ਤੱਕ ਭ੍ਰਿਸ਼ਟਾਚਾਰੀ ਘੋਸ਼ਿਤ ਨਹੀਂ ਕੀਤਾ ਜਾ ਸਕਦਾ ਜਦ ਤੱਕ ਉਸ ਦੇ ਖਿਲਾਫ ਕੋਰਟ ਵਿੱਚ ਦੋਸ਼ ਸਾਬਤ ਨਹੀਂ ਹੋ ਜਾਂਦੇ। ਜਦ ਕਿਸੇ ਕਰਮਚਾਰੀ ਜਾਂ ਅਧਿਕਾਰੀ ਦੇ ਵਿਰੁੱਧ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਜਾਂ ਦੋਸ਼ ਲੱਗਦੇ ਤਾਂ ਉਹਨਾਂ ਉਹਨਾਂ ਦੀ ਜਾਂਚ ਪੂਰੀ ਕੀਤੇ ਬਿਨਾਂ ਉਹਨਾਂ ਦੇ ਨਾਮ ਸਰਵਜਨਿਕ ਜਿਹੜੇ ਨਹੀਂ ਕੀਤੇ ਜਾ ਸਕਦੇ। ਆਰਟੀਆਈ ਕਾਨੂੰਨ ਦੇ ਤਹਿਤ ਵੀ ਜਿਹੜੇ ਭ੍ਰਿਸ਼ਟ ਅਧਿਕਾਰੀ ਨੇ ਉਹਨਾਂ ਦੇ ਤਹਿਤ ਵੀ ਜਿਹੜੀ ਆ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਹੁਣ ਇਹ ਜਿਹੜੇ ਇੱਕ ਲਿਸਟ ਵੀ ਜਿਹੜੀ ਆ ਉਹ ਹੈ ਜਿਹਦੇ 'ਚ ਤਿੰਨ ਸੌ ਸੱਤਰ ਜਿਹੜੇ ਪਟਵਾਰੀ ਨੇ ਦੱਸੇ ਗਏ ਨੇ, ਉਹਨੂੰ ਲੈ ਕੇ ਹੁਣ ਹਰਿਆਣਾ ਸਰਕਾਰ ਨੇ ਇਹ ਜਿਹੜੀ ਨਾਮ ਜਨਤਕ ਹੋਏ ਨੇ ਉਹਨੂੰ ਲੈ ਕੇ ਮਾਲ ਮਹਿਕਮੇ ਨੇ ਸੰਬੰਧਿਤ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੂੰ ਆਦੇਸ਼ ਜਾਰੀ ਕਰ ਦਿੱਤੇ ਨੇ ਕਿ ਇਹਨਾਂ ਲੋਕਾਂ ਦੇ ਖਿਲਾਫ ਪੰਦਰਾਂ ਦਿਨ ਦੇ ਵਿੱਚ ਵਿੱਚ ਕਾਰਵਾਈ ਕਰਕੇ ਸਰਕਾਰ ਨੂੰ ਰਿਪੋਰਟ ਸੌਂਪੀ ਜਾਵੇ। ਫਿਲਹਾਲ ਦੇਖਦੇ ਹਾਂ ਕਿ ਜਿਹੜੇ ਤਿੰਨ ਸੌ ਸੱਤਰ ਪਟਵਾਰੀ ਨੇ, ਤਿੰਨ ਸੌ ਸੱਤਰ ਭ੍ਰਿਸ਼ਟਾਚਾਰ ਦੱਸੇ ਗਏ ਨੇ, ਉਹਨਾਂ ਵਿੱਚੋਂ ਇੱਕ ਸੌ ਸੱਤਰ ਨੇ ਅਗਾਂਹ ਆਪਣੇ ਸਹਾਇਕ ਰੱਖੇ ਹੋਏ ਨੇ, ਉਹਨਾਂ ਦੇ ਖਿਲਾਫ ਕਿੰਨੀ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ। ਇਸ ਜਾਣਕਾਰੀ ਦੇ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।